ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Punjab_post ਤੇ। ਇੱਕ ਹੋਰ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਜੀ। ਜੀ ਇੱਕ ਸਵਾਲ ਜੋ ਕਿ ਅੱਜ ਦੇ ਸਮੇਂ ਦੇ ਵਿੱਚ ਸਿੱਖਾਂ ਦੇ ਵਿੱਚ ਖਾਸ ਕਰਕੇ ਬਹੁਤ ਹੀ ਜ਼ਿਆਦਾ ਕੰਟਰੋਵਰਸ਼ਲ ਹੋ ਚੁੱਕਾ ਆ ਤੇ ਕਈਆਂ ਨੇ ਆਪਣੇ ਅਲੱਗ-ਅਲੱਗ ਬਿਆਨ ਦਰਜ ਕੀਤੇ ਨੇ ਇਸ ਬਾਰੇ ਕਿ ਸਿੱਖ ਮੀਟ ਖਾ ਸਕਦੇ ਹਨ ਕਿ ਨਹੀਂ। ਕਈ ਕਹਿੰਦੇ ਨੇ ਖਾ ਸਕਦੇ ਆ, ਕਈ ਕਹਿੰਦੇ ਨਹੀਂ ਖਾ ਸਕਦੇ। ਪਰ Sant Maskeen ਜੀ ਦੇ ਇਸ ਬਾਰੇ ਵਿਚਾਰ ਕੀ ਹਨ, ਉਹ ਆਪਾਂ ਅੱਜ ਇਸ ਵੀਡੀਓ 'ਚ ਦੇਖਾਂਗੇ। ਹੋ ਸਕੇ ਤਾਂ ਵੀਡੀਓ ਨੂੰ ਪੂਰਾ ਦੇਖਿਓ ਤੇ ਫਿਰ ਆਪਣੇ ਵਿਚਾਰ ਜ਼ਰੂਰ ਕਮੈਂਟਾਂ ਵਿੱਚ ਸਾਂਝੇ ਕਰਿਓ। ਤੇ ਜੇਕਰ ਵੀਡੀਓ ਪਸੰਦ ਆਵੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ।
ਕਿ ਇਹ ਝਗੜਾ ਇੰਡੀਆ 'ਚ ਤੇ ਹੈ ਨਹੀਂ, ਮੈਂ ਇਤਨਾ ਸ਼ਹਿਰਾਂ 'ਚ ਭਰਮਣ ਕਰਦਾ, ਕੋਈ ਇਸ ਤਰ੍ਹਾਂ ਦਾ ਸਿਲਸਿਲਾ ਮੈਂ ਦੇਖਿਆ ਨਹੀਂ, ਪਰ ਬਾਹਰ ਕੁਝ ਜ਼ਿਆਦਾ। ਉਹਦਾ ਇੱਕ ਕਾਰਨ ਕਿ ਪੰਥ ਦੀ ਬਣਾਈ ਹੋਈ ਜੋ ਮਰਿਆਦਾ ਹੈ ਉਸ ਦਾ ਕੋਈ ਪ੍ਰਚਾਰ ਨਹੀਂ ਹੋਇਆ, Gurbani ਦਾ ਪ੍ਰਚਾਰ ਨਹੀਂ ਹੋਇਆ। ਸਿੱਧੀਆਂ ਪੁੱਠੀਆਂ ਗੱਲਾਂ ਜਿਸ ਨੇ ਕਹਿ ਦਿੱਤੀਆਂ ਉਹ ਕਬੂਲ ਕਰ ਲਈਆਂ ਗਈਆਂ, ਜੋ ਪੰਥ ਖਰੜੇ ਤੇ ਵੀ ਪੂਰੀਆਂ ਨਹੀਂ ਉਤਰਦੀਆਂ। ਤੇ ਤੁਸੀਂ ਆਖ ਉਸ ਖਰੜੇ ਨੂੰ ਮੰਨਦੇ ਨਹੀਂ, ਫਿਰ ਤੇ ਨਿਰੰਕਾਰੀਆਂ ਦਾ ਵੀ ਕੋਈ ਕਸੂਰ ਨਹੀਂ ਤੇ ਰਾਧਾ ਸਵਾਮੀਆਂ ਦਾ ਵੀ, ਕਿਉਂਕਿ ਉਹ ਵੀ ਕਹਿੰਦੇ ਨੇ ਅਸੀਂ ਨਹੀਂ ਮੰਨਦੇ। ਔਰ ਜੇ ਹੁਣ ਨਿਕੰਮੇ ਝਗੜੇ ਲੈ ਕੇ ਅਸੀਂ ਦੋ ਦੋ ਤਿੰਨ ਤਿੰਨ ਧੜੇ ਖੜੇ ਕਰ ਛੱਡਨੇ ਨੇ, ਬਹੁਤ ਸਾਰੇ ਬੰਦੇ ਇਸ ਵਾਸਤੇ ਹਟ ਪੈਂਦੇ ਨੇ, ਨਿਕੰਮੀ ਬਹਿਸ ਛੇੜ ਬੈਠਦੇ ਹਾਂ। ਔਰ ਸਤਿਗੁਰ ਇਸ ਬਹਿਸ ਨੂੰ ਤੇ ਕਰੀਬਨ ਕਰੀਬਨ ਮੂੜਤਾ ਹੀ ਮੰਨਦੇ ਨੇ ਕਿ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਸਾਗ ਕਹਾਵੇ, ਕਿਸਮੇ ਪਾਪ ਸਮਾਣੇ। ਤੇ ਇਹ ਬਹਿਸ ਮੈਂ ਛੇੜ ਦੇਵਾਂ ਤਾਂ ਕਰੀਬਨ ਕਰੀਬਨ ਮੈਂ ਵੀ ਮੂੜ ਹਾਂ, ਪਰ ਸਿਆਣਪ ਹੋਣ ਦਾ ਦਾਅਵਾ ਨਹੀਂ ਮੇਰਾ, ਲੇਕਿਨ ਮੂਰਖਤਾ ਦੀ ਮੋਹਰ ਲਵਾਉਣ ਤੋਂ ਜੀ ਘਬਰਾਉਂਦਾ ਹੈ। ਇੰਨੀ ਮੈਂ ਜ਼ਰੂਰ ਅਰਜ਼ ਕਰਦਾ, ਕਿਉਂਕਿ ਸਤਿਗੁਰ ਕਹਿੰਦੇ ਨੇ ਮੂੜ ਹੈ ਤੇ ਬੰਦਾ ਇਸ ਬਹਿਸ ਨੂੰ ਛੇੜਦਾ ਹੀ ਕਿਉਂ ਹੈ, ਇਹ ਬਹਿਸ ਛੇੜਨ ਵਾਲੀ ਨਹੀਂ। ਤੇ ਸਤਿਗੁਰ ਇਸ ਦੇ ਸਵਾਲ ਕਰਦੇ ਨੇ, ਕੌਣ ਮਾਸ ਕੌਣ ਸਾਗ ਕਹਾਵੇ, ਕਿਸਮੇ ਪਾਪ ਸਮਾਣੇ। ਪਹਿਲੇ ਮੈਨੂੰ ਇਹ ਖੋਲ ਕੇ ਦੱਸੋ ਸਾਗ ਕੀ ਹੈ ਤੇ ਮਾਸ ਕੀ ਹੈ। ਗੁਰੂ ਨਾਨਕ ਦੇਵ ਪਹਿਲਾ ਮਾਸੋਂ ਨਿੰਮਿਆ, ਮਾਸੇ ਅੰਦਰ ਸਾਸ, ਫਿਰ ਵੱਡਾ ਹੋਇਆ ਵਿਆਹਿਆ, ਘਰ ਲੈ ਆਇਆ ਮਾਸ। ਮਾਸੋ ਹੀ ਮਾਸ ਉਪਜੇ, ਮਾਸੋ ਸਭੇ ਸਾਖ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਸਾਗ ਕਹਾਵੇ, ਕਿਸਮੇ ਪਾਪ ਸਮਾਣੇ। ਇੱਕ ਪੁਸਤਕ ਪੜ੍ਹਨ ਨੂੰ ਮੈਨੂੰ ਮਿਲੀ ਦਿੱਲੀ ਵਿੱਚ, ਲਿਖੀ ਇੱਕ ਬੀਬੀ ਨੇ, ਔਰ ਉਸ ਪੁਸਤਕ ਦੇ ਉੱਪਰ ਪੰਕਤੀ ਏ ਰਸ ਮੀਠਾ ਰਸ ਮਾਸ। ਚਾਰ ਸੌ ਸਫੇ ਦੀ ਇਹ ਪੁਸਤਕ, ਇਸ ਦੇ ਵਿੱਚ ਕਰੀਬਨ ਕਰੀਬਨ ਇਸ ਢੰਗ ਨਾਲ ਸਿੱਖੀ ਰੂਪ ਪੇਸ਼ ਕੀਤਾ ਗਿਆ ਜਿਹੜਾ ਪੁਰਾਣਾ ਬ੍ਰਾਹਮਣ ਮਤ ਸੀ।
ਤੇ ਮੈਂ ਫਿਰ ਅਰਜ਼ ਕਰਾਂ, ਸਿੱਖ ਧਰਮ ਜੈਨ ਧਰਮ ਨਹੀਂ ਹੈ, ਸਿੱਖ ਧਰਮ ਬੌਧ ਧਰਮ ਨਹੀਂ ਹੈ, ਸਿੱਖ ਧਰਮ ਸਨਾਤਨ ਮਤ ਨਹੀਂ ਹੈ, ਸਿੱਖ ਧਰਮ ਬ੍ਰਾਹਮਣ ਮਤ ਨਹੀਂ ਹੈ। ਤੇ ਜਿਸ ਢੰਗ ਦੀ ਅਹਿੰਸਾ ਤੇ ਜਿਸ ਢੰਗ ਦੀ ਛੂਆ ਛਾਤ ਸਿੱਖ ਧਰਮ ਦੇ ਚ ਲਿਆਂਦੀ ਗਈ ਹੈ, ਨਿਰੋਲ ਪੁਰਾਣਾ ਬ੍ਰਾਹਮਣ ਮਤ, ਔਰ ਕੁਛ ਨਹੀਂ ਹੈ, ਨਿਰੋਲ ਪੁਰਾਣਾ ਬ੍ਰਾਹਮਣ ਮਤ। ਔਰ ਜਿਹੜੀਆਂ ਗੱਲਾਂ ਮੈਂ ਕਹਿ ਰਿਹਾ, ਜ਼ਰੂਰ ਇਤਿਹਾਸਕ ਗ੍ਰੰਥ ਪੜ੍ਹਨਾ ਹੈ। ਮੈਂ ਕਿਧਰੇ ਭੁੱਲ ਕਰਦਾ ਹਾਂ, ਮੇਰੀ ਸੁਧਾਈ ਕਰ ਦੇਣਾ ਜ਼ਰੂਰ, ਕਿਉਂਕਿ ਇਹਨਾਂ ਇਤਿਹਾਸਕ ਗ੍ਰੰਥਾਂ ਨੂੰ ਲੈ ਕੇ ਮੈਂ ਕੌਮ ਦੇ ਬੜੇ ਮੁਖੀਆਂ ਮੁਖੀਆਂ ਦੇ ਅੱਗੋਂ ਘੁੰਮਿਆ। ਇਹ ਇਤਿਹਾਸ ਹੈ ਸਾਡਾ। ਹੁਣ ਸੰਖੇਪ ਵਿੱਚ ਮੈਂ ਅਰਜ਼ ਕਰਾਂ, ਇਹ ਪੁਸਤਕ ਜਦ ਮੈਨੂੰ ਭੇਟ ਕੀਤੀ ਗਈ, ਜਿਹਦੇ ਚ ਕਰੀਬਨ ਕਰੀਬਨ ਰਹਿਤਨਾਮੇ ਤੇ ਉਹਨਾਂ ਤਮਾਮ ਪੰਕਤੀਆਂ ਨੂੰ ਛੱਡ ਦਿੱਤਾ ਗਿਆ ਜੋ ਗੁਰੂ ਗ੍ਰੰਥ ਸਾਹਿਬ ਦੀਆਂ ਸਨ ਇਸ ਵਿਸ਼ੇ ਦੇ ਸੰਬੰਧ ਵਿੱਚ। ਕੁਝ ਉਹ ਪੰਕਤੀਆਂ ਲੈ ਲਈ ਗਈਆਂ ਭਗਤ ਕਬੀਰ ਦੀਆਂ ਜੋ ਕੁਰਬਾਨੀ ਦੇ ਸੰਬੰਧ ਵਿੱਚ ਨੇ, ਜਿੱਥੇ ਕਬੀਰ ਕਹਿੰਦੇ ਨੇ ਵੀ ਤੁਸੀਂ ਕਹਿੰਦੇ ਹੋ ਹਲਾਲ ਕੀਤਾ ਹੈ, ਇਹਦਾ ਕੀ ਮਤਲਬ ਹੈ? ਖੁਦਾ ਤੇ ਕੁਰਬਾਨੀ ਨਹੀਂ ਮੰਗਦਾ, ਖੁਦਾ ਨੂੰ ਤੇ ਲੋੜ ਨਹੀਂ, ਤੁਹਾਡੀ ਲੋੜ ਹੋ ਸਕਦੀ, ਖੁਦਾ ਦੀ ਲੋੜ ਨਹੀਂ ਹੈ। ਮੱਕੇ 'ਚ ਤੁਸੀਂ ਕੱਟੀ ਜਾ ਰਹੇ ਹੋ ਗਊਆਂ ਨੂੰ, ਬੱਕਰੀਆਂ ਨੂੰ, ਤੇ ਆਖੋ ਖੁਦਾ ਮੰਗਦਾ ਹੈ, ਖੁਦਾ ਦੀ ਇਹ ਮੰਗ ਨਹੀਂ ਹੈ, ਖੁਦਾ ਦੀ ਇਹ ਲੋੜ ਨਹੀਂ ਹੈ, ਖੁਦਾ ਦੀ ਇਹ ਚਾਹਤ ਨਹੀਂ ਹੈ, ਇਹਨੂੰ ਖੁਦਾ ਨਾਲ ਨਾ ਜੋੜੋ। ਕਬੀਰ ਕਰੀਬਨ ਕਰੀਬਨ ਰੋਜ਼ਿਆਂ ਦੇ ਨਾਲ ਰਮਜ਼ਾਨ ਦੇ ਦਿਨਾਂ ਜੋ ਸਿਲਸਿਲਾ ਇਹ ਚੱਲਦਾ ਹੈ ਉਸ ਦੀ ਚਰਚਾ ਕਰਦੇ ਨੇ, ਔਰ ਇਹ ਸਾਰੀ ਗੱਲ ਖੋਲ ਕੇ ਮਹਾਨ ਟੀਕਾਕਾਰ ਗੁਰੂ ਗ੍ਰੰਥ ਸਾਹਿਬ ਦੇ ਪ੍ਰਿੰਸੀਪਲ ਸਾਹਿਬ ਸਿੰਘ ਨੇ ਖੋਲ ਦਿੱਤੀ ਹੈ। ਪੜ੍ਹੀ ਦਿੱਲੀ ਵਿੱਚ ਮੈਨੂੰ ਭੇਟ ਕੀਤੀ ਗਈ ਤੇ ਮੈਂ ਉਸ ਬੀਬੀ ਨੂੰ ਕਿਹਾ ਵੀ ਠੀਕ ਹੈ, ਤੂੰ ਪੁਸਤਕ ਲਿਖੀ ਹੈ ਤੇ ਇਸ ਦੇ ਵਿੱਚ ਜੋ ਕੁਝ ਲਿਖਿਆ ਹੈ ਉਹ ਤੇ ਸਿਰਲੇਖ ਤੋਂ ਹੀ ਪਤਾ ਚੱਲਦਾ ਪਿਆ ਤੇ ਪੁਸਤਕ ਦੇ ਨਾਮ ਤੋਂ ਹੀ ਪਤਾ ਚੱਲ ਰਿਹਾ, ਪਰ ਮੈਂ ਪੁਸਤਕ ਕਬੂਲ ਨਹੀਂ ਕਰਨੀ, ਜਾਂ ਇਸ ਸੰਬੰਧੀ ਕੁਝ ਵਿਚਾਰ ਵਟਾਂਦਰਾ ਪਹਿਲੇ ਕਰ। ਖੈਰ ਬੈਠ ਗਏ ਉਸ ਦੀ ਕੋਠੀ 'ਚ, ਨਾਲ ਹੀ ਮਾਡਲ ਟਾਊਨ ਦੀ ਗੱਲ। ਪੰਕਤੀ ਸਿਰਮੌਰ ਸੀ ਗੁਰੂ ਨਾਨਕ ਦੀ, ਰਸ ਸੋਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ, ਰਸੇ ਜਾ ਰਸ ਘੋੜੇ ਮੰਦਰ ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ। ਇਤਨੇ ਰਸ ਸਰੀਰ ਦੇ ਚੋਵਨ, ਮਾਸ ਹੋਵੇ ਤੇ ਨਾਮ ਦਾ ਵਾਸਾ ਕਿੱਥੇ ਹੋ ਸਕਦਾ? ਨਾਮ ਨਹੀਂ ਵਸ ਸਕਦਾ। ਮੈਂ ਕਿਹਾ ਠੀਕ ਹੈ, ਇਸ ਪੰਕਤੀ ਨੂੰ ਸਾਹਮਣੇ ਰੱਖ ਕੇ ਤੂੰ ਮਾਸ ਦੀ ਬੜੀ ਸੋਹਣੀ ਵਿਆਖਿਆ ਕਰ ਦਿੱਤੀ, ਬਹੁਤ ਸੋਹਣੀ।
ਬੜੀ ਉੱਤਮ ਵਿਆਖਿਆ ਔਰ ਚਾਰ ਸੌ ਸਫੇ ਰੰਗ ਦਿੱਤੇ। ਲੇਕਿਨ ਹੁਣ ਗੱਲ ਇੱਥੋਂ ਸ਼ੁਰੂ ਕਰਨੀ ਪਏਗੀ। ਰਸ ਸੋਨਾ, ਪਹਿਲੇ ਗੁਰੂ ਨਾਨਕ ਨੇ ਲਿਖਿਆ ਰਸ ਸੋਨਾ, ਤੇ ਸੋਨੇ ਦਾ ਹਾਰ ਤੂੰ ਗਲ ਵਿੱਚ ਪਾਇਆ ਹੋਇਆ। ਮੈਂ ਕਿਹਾ ਪਹਿਲੇ ਇਹਨੂੰ ਬਾਹਰ ਸੁੱਟ, ਇਹਨੂੰ ਇੱਕ ਪਾਸੇ ਕਰ, ਤਾਂ ਤੂੰ ਬਾਕੀ ਗੱਲ ਕਰੀਂ। ਰਸ ਸੋਨਾ ਰਸ ਰੂਪਾ, ਅਗਰ ਘਰ ਦੇ ਚ ਕੋਈ ਚਾਂਦੀ ਪਈ ਹੈ ਤੇ ਇਹਨੂੰ ਵੀ ਸੁੱਟ, ਕਿਉਂਕਿ ਗੁਰੂ ਕਹਿ ਰਹੇ ਨੇ ਤੇ ਰਸ ਹੈ। ਕਾਮਣ ਰਸ ਪੁਰਸ਼ ਵਾਸਤੇ ਇਸਤਰੀ ਤੇ ਇਸਤਰੀ ਵਾਸਤੇ ਪੁਰਸ਼ ਅਗਰ ਰਸ ਹੈ, ਤਾਂ ਮੈਂ ਕਹਾਂ ਪਹਿਲੇ ਤੇਰੇ ਪਤੀ ਨੂੰ ਚਾਹੀਦਾ ਉਹ ਤੈਨੂੰ ਧੱਕੇ ਮਾਰ ਕੇ ਘਰੋਂ ਕੱਢੇ ਪਹਿਲੇ ਤੇ। ਰਸ ਸੋਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ। ਤੇ ਮੈਂ ਕਿ ਕੱਪੜਿਆਂ ਨੂੰ ਤੂੰ ਜ਼ਰੂਰ ਸੈਂਟ ਲਾਇਆ ਹੈ, ਅਤਰ ਲਾਇਆ ਹੈ, ਖੁਸ਼ਬੂ ਆ ਰਹੀ, ਤੂੰ ਜਾਂਦੀ ਹੈ, ਪ੍ਰਿੰਸੀਪਲ ਹੈ, ਪੜ੍ਹਾਉਂਦੀ ਹੈ ਕਾਲਜ ਦੇ ਜਾ ਕੇ, ਤੇ ਇਸ ਕਿਤਾਬ ਲਿਖਣ ਦਾ ਤੂੰ ਬਹੁਤ ਵੱਡਾ ਮਾਣ ਪ੍ਰਾਪਤ ਕੀਤਾ, ਤੇ ਸੈਂਟ ਤੂੰ ਲਾਇਆ ਹੈ, ਅਤਰ ਤੂੰ ਲਾਇਆ, ਖੁਸ਼ਬੂ ਤੇਰੇ ਕੋਲ ਆ ਰਹੀ ਹੈ, ਤੇ ਸਾਹਿਬ ਕਹਿੰਦੇ ਨੇ ਤੇ ਰਸ ਹੈ, ਇਹ ਕਿਉਂ ਲਾਇਆ? ਰਸ ਸੇ ਜਾ ਰਸ ਘੋੜੇ ਮੰਦਰ ਰਸ ਮੀਠਾ ਰਸ ਮਾਸ। ਮੰਦਰ, ਮੈਂ ਕਿਹਾ ਬੜੀ ਸੋਹਣੀ ਕੋਠੀ ਹੈ ਤੇਰੀ, ਇਹਨੂੰ ਅੱਗ ਲਾ ਜਾਂ ਢਾਹ ਦੇ ਜਾਂ ਘਰੋਂ ਨਿਕਲ, ਕਿਉਂਕਿ ਇਹ ਵੀ ਇੱਕ ਰਸ ਹੈ। ਸਤਿਗੁਰ ਕਹਿੰਦੇ ਪਏ ਨੇ ਇਹ ਵੀ ਇੱਕ ਰਸ ਹੈ। ਮਕਾਨ, ਸੋਹਣਾ ਮਕਾਨ, ਇਹ ਵੀ ਇੱਕ ਰਸ ਹੈ। ਅਸਵਾਰੀ, ਅੱਛੀ ਤੋਂ ਅੱਛੀ ਅਸਵਾਰੀ ਹੋਵੇ, ਉਸ ਜ਼ਮਾਨੇ 'ਚ ਅੱਛੇ ਘੋੜੇ ਹੁੰਦੇ ਸਨ, ਤੇ ਜਿਹਦੇ ਕੋਲ ਬਹੁਤ ਵਧੀਆ ਘੋੜਾ ਹੋਵੇ ਫੁੱਲਿਆ ਨਹੀਂ ਸਮਾਂਦਾ ਸੀ। ਤੇ ਅੱਜ ਕੱਲ੍ਹ ਵਾਹਨ ਬਦਲ ਗਏ, ਕਾਰਾਂ ਹੋ ਗਈਆਂ ਜਾਂ ਹੋਰ ਕੋਈ ਜ਼ਰੀਏ ਹੋ ਗਏ। ਤੇ ਮੈਂ ਕਿਹਾ ਇਹ ਵੀ ਤੇਰੇ ਕੋਲ ਹੈ, ਤੇ ਇਹਨੂੰ ਵੀ ਬਾਹਰ ਸੁੱਟ, ਭੁੱਲ ਕੇ ਵੀ ਕਾਰ ਤੇ ਨਾ ਬੈਠੀ। ਰਸ ਸੇ ਜਾ ਰਸ ਘੋੜੇ ਮੰਦਰ ਰਸ ਮੀਠਾ, ਮਿੱਠਾ ਵੀ ਇੱਕ ਰਸ ਹੁੰਦਾ ਹੈ। ਤੇ ਚੀਨੀ ਪੀਂਦੀ ਹੈ ਕਿ ਨਹੀਂ, ਸ਼ੂਗਰ ਖਾਂਦੀ ਹੈ ਕਿ ਨਹੀਂ, ਘਰ ਦੇ ਚ ਮਿੱਠਾ ਹੈ ਕਿ ਨਹੀਂ, ਕੋਈ ਮਿੱਠੀ ਚੀਜ਼ ਵਰਤਦੀ ਹੈ ਕਿ ਨਹੀਂ, ਇਹਨੂੰ ਵੀ ਬਾਹਰ ਸੁੱਟ। ਫਿਰ ਰਸ ਮੀਠਾ ਰਸ ਮਾਸ, ਫਿਰ ਮਾਸ ਇੱਕ ਰਸ ਹੈ, ਇਹਨੂੰ ਬਾਹਰ ਸੁੱਟ। ਪਰ ਇਸ ਤੋਂ ਪਹਿਲੇ ਚੀਨੀ ਵੀ ਬਾਹਰ ਸੁੱਟ, ਕੋਠੀ ਨੂੰ ਵੀ ਅੱਗ ਲਾ, ਸੋਨੇ ਦਾ ਹਾਰ ਤੂੰ ਜੋ ਗਲ 'ਚ ਪਾਇਆ ਹੈ ਇਹ ਵੀ ਬਾਹਰ ਸੁੱਟ, ਔਰ ਫਿਰ ਅਸਵਾਰੀ ਵਾਸਤੇ ਵੀ ਤੇਰੇ ਕੋਲ ਕੁਛ ਨਹੀਂ ਹੋਣਾ ਚਾਹੀਦਾ। ਤੂੰ ਸੈਂਟ ਅਤਰ ਇਤਿਆਦਿਕ ਦੀਆਂ ਸ਼ੀਸ਼ੀਆਂ ਵੀ ਬਾਹਰ ਸੁੱਟ, ਇਹ ਘਰ ਦੇ 'ਚ ਨਹੀਂ ਹੋਣੀਆਂ ਚਾਹੀਦੀਆਂ। ਆਖਣ ਲੱਗੀ ਇਸ ਢੰਗ ਨਾਲ ਤੇ ਮੈਂ ਨਹੀਂ ਸੋਚਿਆ ਸੀ, ਇਸ ਤਰ੍ਹਾਂ ਦੇ ਵੀ ਅਰਥ ਆਉਂਦੇ ਨੇ। ਤੇ ਮੈਂ ਕਿਹਾ ਤੂੰ ਇਹ ਸਮਝਿਆ ਹੋਇਆ ਕਿ ਸਿੱਖ ਜਗਤ ਦੇ ਵਿੱਚ ਸਾਰਿਆਂ ਨੇ ਦਿਮਾਗ ਨੂੰ ਤਾਲੇ ਲਾ ਕੇ ਰੱਖੇ ਹੋਏ ਨੇ। ਵਾਕਈ ਜਿਨ੍ਹਾਂ ਨੇ ਤਾਲੇ ਲਾ ਕੇ ਰੱਖੇ ਹੋਏ ਨੇ ਉਹਨਾਂ ਨੇ ਇਸ ਬਹਿਸ ਨੂੰ ਛੇੜਿਆ ਹੈ ਔਰ ਪੰਥ ਦੇ ਪਾਰਮਾਣਿਕ ਖਰੜੇ ਦੀ ਥਾਂ ਥਾਂ ਤੇ ਮੁਖਾਲਫਤ ਔਰ ਅਨੇਕਤਾ ਨੂੰ ਅੰਮ੍ਰਿਤ ਵੀ ਅਨੇਕਾਂ ਹਿੱਸਿਆਂ 'ਚ ਵੰਡ ਕੇ ਰੱਖ ਦਿੱਤਾ।
ਫਿਰ ਠੰਡੇ ਦਿਲ ਨਾਲ ਮੈਥੋਂ ਪੁੱਛਣ ਲੱਗੀ, ਗਿਆਨੀ ਜੀ ਗੱਲ ਕੀ ਹੈ? ਫਿਰ ਗੱਲ ਕੀ ਹੈ? ਮੈਂ ਤੇ ਇੰਨੀ ਵੱਡੀ ਕਿਤਾਬ ਲਿਖ ਬੈਠੀ ਹਾਂ। ਮੈਂ ਕਿਹਾ ਫਿਰ ਗੱਲ ਸੁਣ, ਸੋਨੇ ਦਾ ਕੋਲ ਹੋਣਾ ਮਾੜੀ ਗੱਲ ਨਹੀਂ, ਪਰ ਬੰਦਾ ਸੋਨੇ ਦੇ ਚ ਰਸ ਨਾ ਮਾਣੇ। ਹੁਣ ਜਿਵੇਂ ਪੁਰਸ਼ ਸੋਨੇ ਦਾ ਅਗਰ ਕੜਾ ਪਾਈ ਫਿਰਦਾ ਤੇ ਰਸ ਹੈ ਉਸਦਾ, ਵਰਨਾ ਸਰਬ ਲੋਹ ਦਾ ਕੜਾ ਸਾਨੂੰ ਸਤਿਗੁਰ ਨੇ ਦਿੱਤਾ ਹੈ, ਸੋਨੇ ਦਾ ਤੇ ਨਹੀਂ ਦਿੱਤਾ। ਤੇ ਜਿੰਨੇ ਪਾਈ ਫਿਰਦੇ ਨੇ ਇਹ ਸੋਨੇ ਦਾ ਕੜਾ ਵੀ ਇੱਕ ਰਸ ਹੋ ਗਿਆ। ਸੋਨਾ ਇੱਕ ਲੋੜ ਹੋ ਸਕਦੀ ਬੰਦੇ ਦੀ, ਰੱਖੇ। ਅਗਰ ਇਸਤਰੀ ਨੇ ਕੁਝ ਪਹਿਨਿਆ ਠੀਕ ਹੈ, ਪਰ ਹੁਣ ਨਿਰਾ ਤੇ ਸੋਨਾ ਨਾ ਨਾ ਦਿਖਾਉਂਦੀ ਫਿਰੇ, ਤੇ ਜੇ ਦਿਖਾਉਂਦੀ ਫਿਰਦੀ ਉਹ ਰਸ ਹੈ, ਮੁਸ਼ਕਿਲ ਹੈ ਕਿ ਨਾਮ ਜਪ ਸਕੇ। ਰਸ ਨਹੀਂ ਹੋਣਾ ਚਾਹੀਦਾ। ਇਸੇ ਤਰੀਕੇ ਦੇ ਨਾਲ ਪੁਰਸ਼ ਵਾਸਤੇ ਇਸਤਰੀ ਤੇ ਇਸਤਰੀ ਵਾਸਤੇ ਪੁਰਸ਼ ਇੱਕ ਲੋੜ ਹੈ, ਸੰਸਾਰ ਇੱਕ ਲੋੜ ਹੈ, ਸਮਾਜ ਇੱਕ ਲੋੜ ਹੈ, ਸਰੀਰ ਇੱਕ ਲੋੜ ਹੈ। ਇਹ ਸਿਰਫ ਰਸ ਨਾ ਹੋਵੇ। ਅਗਰ ਰਸ ਬਣ ਗਿਆ ਤਾਂ ਸੁਰਤ ਇੱਥੇ ਵੀ ਰੁਕ ਜਾਏਗੀ, ਅੱਗੇ ਨਹੀਂ ਜਾ ਸਕੇਗਾ ਮਨੁੱਖ। ਮਕਾਨ ਇੱਕ ਲੋੜ ਹੈ, ਬਿਲਕੁਲ ਲੋੜ ਹੈ, ਮਨੁੱਖ ਦੀ ਇੱਕ ਲੋੜ ਹੈ। ਤੇ ਜੇ ਮਕਾਨ ਹੁਣ ਰਸ ਬਣ ਜਾਏ ਤੇ ਕਈਆਂ ਵਾਸਤੇ ਰਸ ਬਣ ਜਾਂਦਾ ਹੈ। ਉਹ ਬੈਠਣ ਵਾਸਤੇ ਬਾਅਦ ਵਿੱਚ ਕਹਿੰਦੇ ਨੇ, ਪਹਿਲੇ ਸਾਰਾ ਮਕਾਨ ਦਿਖਾਉਂਦੇ ਨੇ, ਇਹ ਵੀ ਵੇਖੋ, ਇਹ ਵੀ ਵੇਖੋ, ਇੰਝ ਪਰਕਰਮਾ ਕਰਾਈ ਫਿਰਦੇ ਨੇ ਆਪਣੇ ਮਕਾਨ ਦੀ, ਜਿਵੇਂ ਉਹਨਾਂ ਦਾ ਮਕਾਨ ਇੱਕ ਮੰਦਰ ਹੋਵੇ ਖੂਬਸੂਰਤ ਪ੍ਰਮਾਤਮਾ ਦਾ। ਖੈਰ ਮੁਖਤਸਰ ਕਰੀ, ਇਹ ਰਸ ਹੁੰਦਾ ਹੈ। ਤਾਂ ਹੁਣ ਇਸ ਮਕਾਨ ਨੇ ਰੱਬ ਦਾ ਨਾਂ ਨਹੀਂ ਜਪਣ ਦੇਣਾ। ਕਈਆਂ ਵਾਸਤੇ ਗੱਡੀ, ਕਾਰ ਇਤਿਆਦਿਕ ਰਸ ਬਣ ਜਾਂਦੀ ਵੀ ਲੋਕੀ ਵੇਖਣ ਕੋਈ ਵਧੀਆ ਹੋਵੇ ਕਾਰ, ਆਮ ਕਾਰਾਂ ਤੇ ਲੋਕੀ ਪਏ ਘੁੰਮਦੇ ਨੇ, ਕੋਈ ਖਾਸ ਹੋਵੇ, ਕੋਈ ਸਿਲਸਿਲਾ ਖਾਸ ਹੋਵੇ, ਵਿਸ਼ੇਸ਼ ਹੋਵੇ। ਤੇ ਜੇ ਹੁਣ ਕਾਰ ਦੇ ਆਸਰੇ ਤੇ ਤੂੰ ਵਿਸ਼ੇਸ਼ ਹੋਣਾ, ਸਭ ਕੁਝ ਰਸ ਹੋ ਜਾਏ, ਸੁਰਤ ਰੁਕੇਗੀ। ਤੇ ਮਿੱਠਾ ਇੱਕ ਲੋੜ ਹੈ, ਸਰੀਰ ਦੇ ਵਿੱਚ ਮਾੜਾ ਮੋਟਾ ਜਾਣਾ ਹੀ ਚਾਹੀਦਾ ਥੋੜਾ ਬਹੁਤ, ਇਹਦੀ ਇੱਕ ਲੋੜ ਹੈ। ਪਰ ਇਹ ਹੁਣ ਰਸ ਹੀ ਬਣ ਜਾਏ, ਕਈ ਬੰਦਿਆਂ ਦਾ ਮਿੱਠੀ ਚੀਜ਼ ਖਾਣਾ ਇੱਕ ਰਸ ਬਣ ਜਾਂਦਾ, ਤੇ ਜੇ ਰਸ ਬਣ ਗਏ ਤੇ ਮੁਸ਼ਕਿਲ ਹੈ ਨਾਮ ਜਪ ਸਕੇ। ਇਸ ਤਰ੍ਹਾਂ ਮਾਸ ਇੱਕ ਬੰਦੇ ਦੀ ਲੋੜ ਹੋ ਸਕਦੀ, ਰਸ ਨਹੀਂ। ਅਗਰ ਮਾਸ ਰਸ ਬਣ ਗਿਆ ਤਾਂ ਫਿਰ ਮੁਸ਼ਕਿਲ ਹੈ ਨਾਮ ਜਪ ਸਕੇ, ਫਿਰ ਤੇ ਮਾਸ ਹੀ ਫਸ ਗਿਆ, ਫਿਰ ਤੇ ਮਾਸ ਹੀ ਡੁੱਬ ਗਿਆ। ਕੋਈ ਰੂਪ ਦੇ ਚ ਡੁੱਬ ਗਿਆ, ਕੋਈ ਸੋਨੇ ਚ ਡੁੱਬ ਗਿਆ, ਕੋਈ ਮਕਾਨ ਦੇ ਚ ਡੁੱਬ ਗਿਆ, ਕੋਈ ਮਿੱਠੇ ਚ ਡੁੱਬ ਗਿਆ, ਕੋਈ ਮਹਿਲ ਮਾੜੀਆਂ ਚ ਡੁੱਬ ਗਿਆ, ਕੋਈ ਮਾਸ ਚ ਡੁੱਬ ਗਿਆ। ਸਤਿਗੁਰ ਇਹਨਾਂ ਸਾਰਿਆਂ ਨੂੰ ਰਸ ਪਏ ਕਹਿੰਦੇ ਨੇ, ਇੱਕ ਨੂੰ ਰਸ ਨਹੀਂ ਆਖਿਆ। ਫਿਰ ਇਸ ਪੰਕਤੀ ਨੂੰ ਸਰਵਣ ਕਰਨਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ। ਰਸ ਸੋਨਾ ਰਸ ਰੂਪਾ ਕਾਮਣ ਰਸ ਪਰ ਮਲਕੀ ਵਾਸ, ਰਸ ਸੇਜਾ ਰਸ ਘੋੜੇ ਮੰਦਰ, ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ। ਅਗਰ ਇੰਨੇ ਰਸ ਇਸ ਸਰੀਰ ਦੇ ਚ ਨੇ, ਨਾਮ ਕਿੱਥੇ ਵਸੇਗਾ?
ਮੇਰੇ ਹਿਸਾਬ ਦੇ ਨਾਲ ਇਸ ਤੋਂ ਵਧੀਆ ਐਕਸਪਲੇਨੇਸ਼ਨ ਕੋਈ ਤੁਹਾਨੂੰ ਹੋਰ ਦੇ ਨਹੀਂ ਸਕਦਾ। ਦੇਖੋ ਜੀ, ਇਹਨਾਂ ਗੱਲਾਂ 'ਚ ਨਾ ਸਾਨੂੰ ਉਲਝਾਇਆ ਗਿਆ ਆ ਕਿ ਆਪਾਂ ਜਿਹੜਾ ਸਾਡਾ ਮੇਨ ਏਮ ਸੀਗਾ ਜ਼ਿੰਦਗੀ ਦਾ, ਜੋ ਸਾਡਾ ਹੋਣਾ ਚਾਹੀਦਾ ਕਿ ਸਾਨੂੰ ਨਾਮ ਦੀ ਪ੍ਰਾਪਤੀ ਹੋਵੇ, ਉਸ ਤੋਂ ਸਾਨੂੰ ਹੋਰ ਰਾਵਾਂ ਦੇ ਵਿੱਚ ਪਾ ਕੇ ਸਾਨੂੰ ਆਪਸ ਦੇ ਵਿੱਚ ਹੀ ਲੜਾਇਆ ਜਾ ਰਿਹਾ ਹੈ ਕਿ ਇੱਕ ਸੰਪਰਦਾ ਦੀ ਹੋਰ ਮਰਿਆਦਾ ਬਣ ਗਈ ਆ, ਇੱਕ ਦੀ ਹੋਰ। ਪਰ ਮੇਨ ਗੱਲ ਇਹੀ ਸੀ ਕਿ ਜੇ ਤੁਹਾਡੀ ਲੋੜ ਹੈ ਕੋਈ ਵੀ ਚੀਜ਼ ਦੀ, ਉਸ ਚੀਜ਼ ਨੂੰ ਲੋੜ ਜਿੰਨਾ ਹੀ ਲਵੋ। ਜੇਕਰ ਉਸ ਤੋਂ ਵੱਧ ਲਓਗੇ ਜਾਂ ਫਿਰ ਉਸ ਦਾ ਰਸ ਮਾਣਨ ਲੱਗ ਜਾਓਗੇ ਤਾਂ ਉਹ ਤੁਹਾਡੇ ਲਈ ਬੁਰਾ ਹੋਊਗਾ। ਇਹ ਬਹੁਤ ਹੀ ਸਪਸ਼ਟ ਅਕਸ਼ਰਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਸਮਝਾਇਆ। ਪਰ ਸਾਡੇ ਬੰਦੇ ਇਹ ਗੱਲਾਂ ਸਮਝਣ ਦੀ ਬਜਾਏ ਆਪਣੇ ਆਪਣੀ ਸੰਪਰਦਾ ਨਾਲ ਜੁੜ ਕੇ ਆਪਸ 'ਚ ਹੀ ਲੜੀ ਜਾਂਦੇ ਆ। ਤੇ ਜੇਕਰ ਦੇਖਿਆ ਜਾਵੇ ਤਾਂ ਕੋਈ ਵੀ ਚੀਜ਼ ਜੋ ਤੁਹਾਨੂੰ ਉਸ ਪਰਮਾਤਮਾ ਤੋਂ ਜਾਂ ਉਸ ਨਾਮ ਤੋਂ ਦੂਰ ਕਰਦੀ ਆ ਤਾਂ ਉਹ ਇੱਕ ਮਾਇਆ ਦੇ ਰੂਪ ਦੇ ਵਿੱਚ ਹੀ ਹੁੰਦੀ ਆ। ਤੇ ਜਿਵੇਂ ਗੁਰੂ ਅਮਰਦਾਸ ਸਾਹਿਬ ਜੀ ਨੇ ਵੀ ਆਨੰਦ ਸਾਹਿਬ ਦੇ ਵਿੱਚ ਲਿਖਿਆ ਆ ਕਿ ਇਹ ਮਾਇਆ ਜਿੱਥਰ ਵਿਸਰੇ ਮੋਹ ਉਪਜੇ ਭਾਉ ਦੂਜਾ ਲਾਇਆ, ਕਿ ਉਹ ਕੋਈ ਵੀ ਚੀਜ਼ ਜਿਸ ਨਾਲ ਪਰਮਾਤਮਾ ਭੁੱਲਦਾ ਆ ਉਹ ਮਾਇਆ ਆ। ਪਰ ਸਾਨੂੰ ਸਿਰਫ ਮਾਇਆ ਇਹ ਕਿਹਾ ਗਿਆ ਹੈ ਕਿ ਦੌਲਤ ਆ, ਸ਼ੋਹਰਤ ਆ, ਪਰ ਮਾਇਆ ਉਹ ਤੁਹਾਡਾ ਪਰਿਵਾਰ ਵੀ ਹੋ ਸਕਦਾ ਆ। ਜੇਕਰ ਤੁਸੀਂ ਆਪਣੇ ਪਰਿਵਾਰ ਲਈ ਉਹ ਕੰਮ ਕਰ ਰਹੇ ਹੋ ਜੋ ਗੁਰਮਤਿ ਦੇ ਅਨੁਸਾਰ ਨਹੀਂ ਹਨ ਤਾਂ ਉਹ ਵੀ ਇੱਕ ਮਾਇਆ ਦੇ ਤੌਰ ਤੇ ਵਰਤੇ ਜਾਂਦੇ ਆ। ਇਸ ਕਰਕੇ ਕੋਈ ਵੀ ਚੀਜ਼ ਆ, ਮੈਂ ਵੀ ਜ਼ਿੰਦਗੀ ਦੇ ਵਿੱਚ ਮੈਂ ਕੋਈ ਇੱਕ ਵਾਰ ਕਲੀਅਰ ਕਰ ਦੇਵਾਂ, ਕੋਈ ਵੱਡਾ ਗਿਆਨੀ ਜਾਂ ਕੁਛ ਨਹੀਂ ਗਾ, ਪਰ ਜਿੰਨੀ ਕੁ ਸਮਝ ਮੈਨੂੰ ਲੱਗੀ ਆ ਗੁਰਬਾਣੀ ਪੜ੍ਹ ਕੇ, ਗੁਰਬਾਣੀ ਕਥਾ ਸੁਣ ਕੇ, ਕਿ ਜੇਕਰ ਤੁਹਾਨੂੰ ਜ਼ਰੂਰਤ ਨਹੀਂ ਗੀ, ਕਿ ਜੇਕਰ ਤੁਹਾਡਾ ਉਸ ਚੀਜ਼ ਤੋਂ ਬਗੈਰ ਸਰਦਾ ਆ ਤਾਂ ਉਸ ਚੀਜ਼ ਤੋਂ ਬਗੈਰ ਸਾਰੋ। ਜਿਵੇਂ ਕਿ ਮੀਟ ਆ, ਕਈ ਅੱਜ ਦੇ ਜ਼ਿੰਦਗੀ ਦੇ ਵਿੱਚ ਬਹਾਨਾ ਲਾਉਂਦੇ ਆ ਜੀ ਮੀਟ ਤੋਂ ਪ੍ਰੋਟੀਨ ਮਿਲਦਾ, ਐਨਰਜੀ ਮਿਲਦੀ ਆ, ਪਰ ਅੱਜ ਕੱਲ੍ਹ ਜੋ ਸਮਾਂ ਚੱਲ ਰਿਹਾ ਆ ਕਿ ਪ੍ਰੋਟੀਨ ਆ, ਕਾਰਬੋਹਾਈਡਰੇਟਸ ਕੁਛ ਵੀ ਆ, ਇਹ ਅੱਜ ਦੇ ਸਮੇਂ ਦੇ ਵਿੱਚ ਮਾਰਕੀਟਾਂ 'ਚ ਜਾਓ ਤੁਹਾਨੂੰ ਵੀਗਨ ਜਿਹੜੀਆਂ ਹੁੰਦੀਆਂ ਵੀਗਨ, ਉਹ ਵੀ ਭਾਵੇਂ ਚੀਜ਼ਾਂ ਦਰੱਖਤਾਂ ਤੋਂ ਬਣੀਆਂ, ਉਹਨਾਂ ਤੋਂ ਪ੍ਰੋਟੀਨ ਤੁਹਾਨੂੰ ਇੰਨੀ ਮਾਤਰਾ 'ਚ ਮਿਲ ਸਕਦਾ ਕਿ ਤੁਹਾਨੂੰ ਮੀਟ ਖਾਣ ਦੀ ਲੋੜ ਨਹੀਂ ਗੀ। ਪਰ ਇਹ ਨਹੀਂ ਕਿ ਮੀਟ ਇਸ ਲਈ ਨਹੀਂ ਖਾਣਾ ਕਿ ਜੀ ਦੇਖੋ ਉਹ ਜਾਨਵਰ ਨੂੰ ਮਾਰਦੇ ਆ, ਪਰ ਜੇਕਰ ਮੇਰੇ ਇਸ ਚੀਜ਼ ਕਰਨ ਦੇ ਨਾਲ ਜੇਕਰ ਮੈਨੂੰ ਪ੍ਰੋਟੀਨ ਕਿਸੇ ਹੋਰ ਚੀਜ਼ ਤੋਂ ਮਿਲਦਾ ਆ ਤੇ ਮੇਰੇ ਉਹ ਮੀਟ ਨਾ ਖਾਣ ਦੇ ਨਾਲ ਕਿਸੇ ਦੀ ਜਾਨ ਬਚਦੀ ਆ, ਤੇ ਮੈਂ ਇਸ ਲਈ ਉਹ ਚੀਜ਼ ਵਰਤੂੰਗਾ ਕਿ ਜਿੰਨਾ ਚਿਰ ਅਵੋਇਡ ਹੋ ਸਕਦਾ ਆ ਤੇ ਮੈਂ ਉਸ ਚੀਜ਼ ਨੂੰ ਅਵੋਇਡ ਕਰੂੰਗਾ। ਪਰ ਜੇਕਰ ਆਖਰਕਾਰ ਮੈਨੂੰ ਲੋੜ ਬਣ ਹੀ ਜਾਵੇ ਕਿ ਮੈਨੂੰ ਉਹ ਚੀਜ਼ ਕਰਨੀ ਪਵੇ, ਕਿ ਮੈਨੂੰ ਮੀਟ ਖਾਣਾ ਪਵੇ, ਤਾਂ ਉਹ ਫਿਰ ਲੋੜ ਦੇ ਅਨੁਸਾਰ ਖਾਇਆ ਜਾਵੇ। ਇਹ ਸ਼ਾਇਦ ਗੱਲ ਆਪਣੇ ਬੰਦੇ ਅੱਜ ਕੱਲ੍ਹ ਸਮਝਣ ਦੀ ਬਜਾਏ ਆਪਸ ਦੇ ਵਿੱਚ ਲੜਨ ਦੇ ਵਿੱਚ ਜ਼ਿਆਦਾ ਉਲਝੇ ਪਏ ਆ। ਇਹ ਨਹੀਂ ਕਿ ਇੱਕ ਦੂਜੇ ਨੂੰ ਬਹਿ ਕੇ ਵਿਚਾਰ ਵਟਾਂਦਰਾ ਕਰਕੇ ਸਮਝਾਇਆ ਜਾਵੇ। ਇੱਕ ਮਰਿਆਦਾ ਨਾਂ ਦੀ ਵੀ ਚੀਜ਼ ਹੁੰਦੀ ਹੈ ਕਿ ਜੋ ਸੰਤ ਮਸਕੀਨ ਜੀ ਨੇ ਕਿਹਾ, ਉਹਨਾਂ ਨੇ ਜਿਸ ਸਮੇਂ ਦੀ ਕਥਾ ਆ ਉਹਨਾਂ ਤੇ ਕਿਹਾ ਸੀਗਾ ਕਿ ਬਾਹਰ ਹੀ ਜ਼ਿਆਦਾ ਝਗੜਾ ਆ, ਪਰ ਹੁਣ ਅੱਜ ਦੇ ਸਮੇਂ ਦੇ ਵਿੱਚ ਤਾਂ ਆਪਣੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਵੀ ਇਹ ਬਹੁਤ ਝਗੜਾ ਵੱਧ ਗਿਆ ਆ। ਤੇ ਇੱਕ ਗੱਲ ਹੋਰ ਕਿ ਜੇਕਰ ਤੁਸੀਂ ਗੁਰਬਾਣੀ ਪੜ੍ਹੋਗੇ ਤਾਂ ਤੁਹਾਨੂੰ ਕੋਈ ਵੀ ਬੇਵਕੂਫ ਨਹੀਂ ਬਣਾ ਸਕਦਾ, ਕਿਉਂਕਿ ਜਿਵੇਂ ਸੰਤ ਮਸਕੀਨ ਜੀ ਨੇ ਐਗਜ਼ਾਮਪਲ ਦਿੱਤੀ ਆ ਕਿ ਗੁਰਬਾਣੀ ਦੀਆਂ ਕੁਛ ਪੰਕਤੀਆਂ ਯੂਜ਼ ਕਰਕੇ ਤੁਹਾਨੂੰ ਗੁੰਮਰਾਹ ਕੀਤਾ ਜਾ ਸਕਦਾ ਆ, ਕਿਉਂਕਿ ਉਹ ਪੰਕਤੀਆਂ ਜੇਕਰ ਤੁਸੀਂ ਪੂਰਾ ਸ਼ਬਦ ਨਾ ਪੜ੍ਹੋ ਤਾਂ ਕਈ ਵੇਲੇ ਉਹ ਅਰਥ ਗਲਤ ਹੋ ਜਾਂਦੇ ਆ।
ਜੇਕਰ ਤੁਹਾਨੂੰ ਪਤਾ ਹੋਵੇ ਕਿ ਇਹ ਪੰਕਤੀ ਕਿਸ ਭਾਵ ਦੇ ਨਾਲ ਬੋਲੀ ਗਈ ਆ, ਤਾਂ ਬਹੁਤ ਹੀ ਸੌਖਾ ਹੋ ਜਾਂਦਾ ਸਮਝਣਾ ਗੁਰਬਾਣੀ ਨੂੰ। ਇਸ ਕਰਕੇ ਜਿੰਨਾ ਹੋ ਸਕੇ ਗੁਰਬਾਣੀ ਪੜ੍ਹੋ, ਗੁਰਬਾਣੀ ਗੁਰਮਤਿ ਰਹਿਤ ਮਰਿਆਦਾ ਦੇ ਹਿਸਾਬ ਦੇ ਨਾਲ ਆਪਣਾ ਜੀਵਨ ਜੀਓ। ਹੋ ਸਕਦਾ ਕਈ ਵੀਰ ਮੇਰੇ ਇਸ ਗੱਲ ਨਾਲ ਸਹਿਮਤ ਨਾ ਹੋਣ, ਪਰ ਉਹ ਉਹਨਾਂ ਦੀ ਮਰਜ਼ੀ, ਆਪਾਂ ਉਹਨਾਂ ਦਾ ਆਪਣੇ ਵਿਚਾਰ ਹੀ ਅੱਗੇ ਰੱਖ ਸਕਦੇ ਹਾਂ। ਜੇਕਰ ਉਹ ਸਮਝਣਾ ਚਾਹਣ ਤਾਂ ਉਹਨਾਂ ਦੀ ਮਰਜ਼ੀ, ਜੇ ਨਾ ਸਮਝਣਾ ਚਾਹਣ ਤਾਂ ਵੀ ਉਹਨਾਂ ਦੀ ਮਰਜ਼ੀ। ਤੇ I hope ਜੀ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।